ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 2 ਅਪ੍ਰੈਲ 2025, ਟਾਈਮ ਹੋ ਗਿਆ ਸਵੇਰ ਦੇ 6:30। ਰਾਤ ਮਸ਼ੀਨ ਆਈ ਦੀ ਵੱਢਣ, ਹੁਣ ਦੱਸਿਆ ਸੀ ਵੀ ਲਾਣੇਦਾਰ ਨੂੰ ਛੱਡ ਕੇ ਆਏ ਸੀ ਆਪਾਂ। ਮਸ਼ੀਨ ਹੋ ਗਈ ਆਉਂਦੇ ਆਉਂਦੇ ਰਾਹ 'ਚ ਪੈਂਚਰ। ਆਹ ਜੈਕ ਲਾਇਆ, ਗੁਟਕੇ ਲਾਏ। ਰਾਤ ਆਪਾਂ ਰਹੇ ਇੱਥੇ ਹੀ। ਰਾਤ ਆਪਾਂ ਫਿਰ ਉਰੀ ਰਹਿਣਾ ਪਿਆ ਆਪਾਂ ਨੂੰ, ਕਿਉਂਕਿ ਫੋਨ ਕਰਿਆ ਏਜੰਟ ਨੇ ਦੋ ਤਿੰਨ ਜਣਿਆਂ ਨੂੰ, ਟੈਂਪੂ ਵਾਲਿਆਂ ਨੂੰ। ਸਟੱਪਣੀ ਤਾਂ ਉੱਥੇ ਪਈ ਐ ਦੂਈ ਮਸ਼ੀਨ ਦੀ, ਵੀ ਐਂ ਦੀ ਵੀ ਚੱਲ ਟਿਕਾਣੇ ਤੇ ਲਾ ਲਾਂਗੇ ਮਸ਼ੀਨ। ਉਰੇ ਤੇ ਟਿਕਾਣਾ ਹੈਗਾ 1.5 ਕੁ ਕਿਲੋਮੀਟਰ, ਹਾਂ, 1.5 ਕੁ ਕਿਲੋਮੀਟਰ ਹੋਊਗਾ, ਜ਼ਿਆਦਾ ਨਹੀਂ। ਤੇ ਫੋਨ ਕਿਸੇ ਨੇ ਫੋਨ ਚੱਕਿਆ, ਉਹ ਕਹਿੰਦੇ ਸਾਰੇ ਸਵੇਰੇ ਹੀ, ਕਿਉਂਕਿ ਟਾਈਮ ਵੀ ਹੋ ਗਿਆ, 10:30 ਵੱਜ ਗਏ ਜੀ, 10, 10:30 ਦਾ ਟਾਈਮ ਹੋ ਗਿਆ ਜੀ। ਮਸ਼ੀਨ ਜਾਂ ਪੈਂਚਰ ਹੋਈ ਆ। ਇਹ ਮੈਂ ਤੁਹਾਨੂੰ ਕੱਲ੍ਹ ਦੱਸਿਆ ਹੀ ਰਿਹਾ ਵੀ ਜਿਹੜੇ ਕਾਂਡ ਹੁੰਦੇ ਨੇ ਜਾਂ ਤੇ ਸ਼ੁਰੂ ਸ਼ੁਰੂ 'ਚ ਤੇ ਜਾਂ ਫਿਰ ਐਂਡ 'ਚ। ਕਾਂਡ ਹੋਇਆ ਕੀ ਆ, ਮੈਂ ਦਿਖਾਉਣਾ ਤੁਹਾਨੂੰ। ਆ ਵੜ ਗਿਆ ਵਿੱਚ। ਹਰ ਹਰ ਵੱਢੀ ਹੋਈ ਤੀ ਉਹਦੀ, ਉਹਨਾਂ ਨੇ ਉਹ ਕਰਿਆ ਵਾ, ਮਤਲਬ ਹਰ ਹਰ ਵੱਢ ਕੇ ਜਿਹੜੇ ਉਹ ਤੇ ਲੱਕੜਾਂ ਦੀਆਂ, ਉਹ ਹੇਠਾਂ ਤੋਂ ਮਤਲਬ ਧਰਤੀ ਤੋਂ ਇੰਨੀ ਉੱਚੀ ਵੱਢੀ ਹੋਈ ਸੀ, ਕਲਮ ਬਣੀ ਹੋਈ ਸੀ, ਮਤਲਬ ਤਿੱਖੀ, ਉਹ ਵੜ ਗਈ ਟਾਇਰ 'ਚ। ਹੋ ਗਿਆ ਕੰਮ। ਹੁਣ ਦੇਖਦੇ ਹਾਂ ਜੇ ਉਹ ਮਸ਼ੀਨ ਸਾਈਡ ਤੇ ਕਰਨੀ ਓ ਪੈਣੀ ਆ, ਹੁਣ ਲੈ ਕੇ ਜਾਵਾਂਗੇ। ਸਟੱਪਣੀ ਲਿਆਉਣਾ ਦੂਈ ਚੱਕ ਕੇ, ਟਰੈਕਟਰ ਟਰਾਲੀ ਮਿਲਿਆ ਕੋਈ, ਨਹੀਂ ਫਿਰ ਉਰੇ ਤਾਂ ਲੋਟ ਨਹੀਂ ਆਉਂਦਾ ਗੱਡੀਆਂ। ਚਲੋ ਸਾਰੀ ਰਾਤ ਤਾਂ ਨਹੀਂ ਲੰਘਿਆ, ਹੁਣ ਲੰਘੀਆਂ ਦੋ ਕੁ ਗੱਡੀਆਂ ਬੜੀਆਂ, ਚੱਲ ਜਗ੍ਹਾ ਤਾਂ ਹੈਗੀ ਆ ਲੰਘਣ ਨੂੰ, ਪਰ ਫਿਰ ਵੀ ਲੱਕੜਾਂ ਲੁੱਕੜਾਂ ਆਹ ਗੁਟਕੇ ਰੱਖੇ ਵੇ ਤੇ ਮੂਹਰੇ ਆ ਇਹਦੇ ਪਰ ਟੰਗੀਆਂ ਵੀ ਨੀਆਂ, ਉਹ ਗੱਡੀ ਵਾਲੇ ਤਾਰ ਕੇ ਗਏ ਆ ਵੀ ਦੂਰੋਂ ਲਾਈਟ 'ਚ ਪਤਾ ਲੱਗ ਜਾਵੇ। ਆਹ ਹੋਇਆ ਬਾਈ ਰਾਤ। ਇਹ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਪਿਛਲੀ ਵੀ ਇਹੋ ਜਿਹੇ ਕੰਮ ਜਾਂ ਤਾਂ ਸ਼ੁਰੂ ਸ਼ੁਰੂ 'ਚ ਹੁੰਦੇ ਨੇ ਸੀਜ਼ਨ ਦੇ ਸਟਾਰਟਿੰਗ ਜਾਂ ਫਿਰ ਐਂਡ 'ਚ। ਹੁਣ ਸੀਜ਼ਨ the and ਹੀ ਚੱਲ ਰਿਹਾ ਬਸ, ਤਾਂ ਹੁਣ ਇਹੋ ਜਿਹੇ ਕੰਮ ਹੁੰਦੇ ਆ। ਚਲੋ ਮਾਲਕ ਕਰੇ ਕਿਰਪਾ, ਕੋਈ ਬੜੀ ਗੱਲ ਨਹੀਂ ਹੈ।
ਪਰ ਟਾਇਰ ਦਾ ਤਾਂ ਵੱਜ ਗਿਆ, ਸੱਤਿਆਨਾਸ਼ ਹੋ ਗਿਆ। ਇੰਨਾ ਮੋਟਾ ਹੈ, ਇੰਨੀ ਮੋਟੀ ਹੈ ਲੱਕੜ। ਇਹ ਵੀ ਕਿੰਨੀ ਤਿੱਖੀ ਹੋਊਗੀ ਬਾਈ, ਵਿੱਚ ਨੂੰ ਲੰਘ ਗਈ ਟਾਇਰ ਦੇ ਕੜੱਚ ਦੇ ਕੇ। ਹੁਣ ਲਾਣੇਦਾਰ ਆਊਗਾ ਚਾਹ ਲੈ ਕੇ। ਰਾਤ ਫਿਰ ਬੋਰੀ ਬਿਸਤਰਾ ਆਪਾਂ ਪਾਉਣੀ ਚੱਕ ਲਏ ਤੇ ਆਪਾਂ। ਪਿਛਲੇ ਟਾਇਰ 'ਚ ਵੀ ਹਵਾ ਘੱਟ ਆ। ਰਾਹ ਵਾਲੇ ਮੈਂ ਤੁਹਾਨੂੰ ਦਿਖਾਈ ਆ, ਰਾਹ ਬਾਹਲਾ ਬੁਰੇ ਹਾਲ। ਰਾਹ 'ਚ ਤਾਂ ਪੈਂਚਰ ਹੋਏ ਹੀ ਨਹੀਂ ਹੋਏ, ਖੇਤ 'ਚ ਵਿੱਚ ਵੜ ਗਈ ਕਿੱਲ, ਕਿੱਲ ਨਹੀਂ ਲੱਕੜ। ਚਲੋ ਕੋਈ ਨਹੀਂ, ਹੁਣ ਲਾਣੇਦਾਰ ਆਉਂਦਾ ਚਾਹ ਚੂਹ ਲੈ ਕੇ, ਇੰਨੇ ਆਪਾਂ ਕਰਦੇ ਫਿਲਟਰ ਫੁਲਟਰ ਸਾਫ਼ ਕਰਕੇ ਰੱਖਦੇ ਆ। ਆ ਜਾਵੇ, ਫਿਰ ਤੁਹਾਨੂੰ ਦਿਖਾਉਣੇ ਆ ਵੀ ਸਟੱਪਣੀ ਲਾਵਾਂਗੇ, ਕਿਵੇਂ ਕਰਾਂਗੇ, ਉਹ ਹੁਣ ਪਤਾ ਲੱਗੂਗਾ ਏਜੰਟ ਆਏ ਨੂੰ ਵੀ ਉੱਥੇ ਸਟੱਪਣੀ ਚੱਕ ਕੇ ਵੀ ਚੱਲ ਮਸ਼ੀਨ। ਪਰ ਉਹ ਸਟੱਪਣੀ ਹੈ ਨਹੀਂ ਉਹਦੇ ਵਾਲੀ ਵੀ ਚੱਲਣ ਵਾਲੀ। ਦੂਈ ਮਸ਼ੀਨ ਜਿਹੜੀ ਬਖਸ਼ੀਸ਼ ਖੜੀ ਆ ਉੱਥੇ, ਉਹਦੀ ਸਟੱਪਣੀ ਪਈ ਆ। ਉਹਦੇ ਵੀ ਟਾਇਰ ਜਮਾ ਘਸਿਆ ਵਾ, ਐਂ ਵੀ ਚੱਲ ਉੱਥੇ ਤੱਕ ਮਸ਼ੀਨ 'ਚ ਸਾਈਡ ਤੇ ਲੱਗ ਜੂਗੀ, ਕਿਉਂਕਿ ਰਸਤੇ ਇਹੋ ਜਿਹੇ ਆਪਾਂ ਰਿਸਕ ਲੈ ਨਹੀਂ ਸਕਦੇ ਕਿਤੇ ਉਹ ਵੀ ਪੈਂਚਰ ਹੋ ਜੂਵੇ ਅਗਲੇ ਦੀ। ਖੋਲ੍ਹ ਕੇ ਆਪਾਂ ਸਾਈਡ ਤੇ ਲਾ ਲਾਂਗੇ ਮਸ਼ੀਨ, ਨਹੀਂ ਫਿਰ ਉਰੀ ਖੜੀ ਰਹੂਗੀ। ਉਰੇ ਤਾਂ ਰਿਸਕ ਹੈ ਕੰਮ, ਉਹ ਟਾਇਰ ਹਜੇ ਹੋਰ ਚੱਕਣਾ ਪੈਣਾ ਜੈਕ, ਫਿਰ ਟਾਇਰ ਖੁੱਲੂਗਾ। ਚਲੋ ਆ ਜਾਵੇ ਲਾਣੇਦਾਰ, ਪੀਂਦੇ ਹਾਂ ਚਾਹ ਚੂਹ, ਫਿਰ ਲੱਗਦੇ ਹੁੰਦੇ ਆ ਮਸ਼ੀਨ ਦੇ ਦੁਆਲੇ। ਉਹੀ ਅੱਜ ਤਾਂ ਉਹੀ ਦੁਪਹਿਰ ਤੱਕ ਚੱਲੂਗੀ ਮਸ਼ੀਨ। 9 ਵਜੇ ਤੇ ਪਹਿਲਾਂ ਤਾਂ ਇਹ ਦੁਕਾਨ ਹੀ ਨਹੀਂ ਖੋਲ੍ਹਦੇ, ਜਿੰਨਾ ਮਰਜ਼ੀ ਕੋਈ ਐਮਰਜੈਂਸੀ ਹੋਵੇ, ਕੋਈ ਸੁਣਦੇ ਹੀ ਨਹੀਂ ਇਹ ਤਾਂ। ਉਹਦੇ ਬਾਅਦ ਫਿਰ ਮਤਲਬ ਵੀ ਆਉਣ ਉਹਦੇ ਤੋਂ ਉੱਥੇ ਹੀ ਜਾਣਾ ਪੈਣਾ ਜਿੱਥੇ ਪੰਪ ਆ ਬਾਜ਼ਾਰ 'ਚ, 6-7 ਕਿਲੋਮੀਟਰ ਉਹ ਆ। ਆਉਣ ਜਾਣ ਨੂੰ 2 ਘੰਟੇ ਵਿੱਚੇ ਪੈਂਚਰ, ਉਹੀ 12-1 ਵਜੇ ਤੱਕ ਚਲਾਵਾਂਗੇ ਅੱਜ ਤਾਂ ਮਸ਼ੀਨ। ਚਲੋ ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਇਹ ਤਾਂ। ਲਓ ਜੀ, ਮਸ਼ੀਨ ਤੋਰਤੀ, ਉਹ 'ਚ ਸਟੱਪਣੀ ਲਿਆਂਦੀ ਤੀ, ਸਟੱਪਣੀ ਲਾ ਕੇ ਮਸ਼ੀਨ ਉੱਥੇ ਭੇਜਤੀ। ਹੁਣ ਆਹ ਜਿਹੜਾ ਟਾਇਰ ਪੈਂਚਰ ਉਹਦਾ ਲੱਦਤਾ, ਇਹ ਲਵਾ ਕੇ ਲਿਆਉਣਾ ਪੈਂਚਰ। ਹੁਣ ਡੀਜ਼ਲ ਵਾਲੀ ਕੈਨ ਵਿੱਚ ਰੱਖ ਲਈ। ਇੰਨਾ ਇਹ ਤਾਂ ਟੁੱਟ ਗਿਆ, ਘੱਟੋ ਘੱਟ 2-2.5 ਇੰਚ ਆਇਆ ਵਾ ਬਾਹਰ ਇਹ। ਕਾਂਡ ਹੋ ਗਿਆ ਇਹਦੇ ਨਾਲ ਇੰਨਾ ਟਾਇਰ ਦੇ ਵਿੱਚ।
ਚਲੋ। ਲਓ ਭਾਈ, ਗਿਫਟ ਮਿਲ ਗਿਆ, ਗਿਫਟ। ਟਿਊਬ ਗਈ। इधर मिल जाएगा ट्यूब? जिंदगी में मिलेगा? नया डालना पड़ेगा, ये नहीं चलेगा।
वो गरम प्याज करने का करता है।
चलेगा ही नहीं, इतना थोड़ो चलता है। क्या फायदा है उसके में, घंटा चलाएंगे गाड़ी, फिर रोक के रखेंगे।
वो गाड़ी वाला रुकता नहीं है, वो जाता है और दूसरा गाड़ी लेने को, वो उनको 1200 रुपये देने को उनको।
क्या है, ये थोड़ो चलेगा, ये तो लगा देगा, इसमें ना पैसा बन रहा है, ये तो लगा देगा, चलेगा ही नहीं, हमको मालूम है। बहुत ज्यादा चलेगा? नहीं चलेगा।
लेकिन गारंटी नहीं।
देख ला, मालूम है हमको।
वो हरदीप की गाड़ी इधर।
ओ यार, हरदीप का गाड़ी तो बहुत
लगा, इतना लगा तो गरम प्याज तो मार के चलेगा।
ला। ਰਿਸਕ ਕਿਉਂ ਲੈਣਾ, ਫੇਰ ਖੜੇ ਰਹੂੰਗਾ ਘੰਟਾ। 3 ਇੰਚ ਦਾ ਹਾਲ ਹੈ। ਲਓ ਜੀ, ਅੱਜ 5 ਨੰਬਰ ਪੈਂਚਰ ਰਖਾ ਤਾ ਆਪਾਂ ਨੇ, ਘੁਮਾ ਤਾ ਕਿੱਧਰ ਵਿੱਚੇ ਲਕੋਟੇ ਨੇ ਨਾ। ਆ ਲਓ ਬਾਈ, ਟਿਊਬ ਲਿਆਂਦੀ ਨਵੀਂ, ਪੁਰਾਣੀ ਪਈ ਆ ਉਹ ਅੰਦਰ, ਉਹ ਸਪੇਅਰ 'ਚ ਰੱਖਾਂਗੇ। 5 ਨੰਬਰ ਕੋਈ ਹੁੰਦਾ ਹੋਣਾ ਇਹਨਾਂ ਦਾ ਜੁਗਾੜ, 5 ਨੰਬਰ ਪੈਂਚਰ ਲਾਦਾ ਜਿੱਥੇ ਕਿੱਲ ਜੀ ਵੜੀ ਵੀ ਦੀ ਉਹ। ਲਵਾ ਕੇ ਚੱਲਦੇ ਆ, 12:30, 1 ਵਜੇ ਚੱਲਿਆ, ਬਹੁਤ ਟਾਈਮ ਲੱਗ ਗਿਆ। ਲਓ ਜੀ, ਅੱਜ ਦਿਨ ਦੂਜਾ ਹੋ ਗਿਆ। ਕੱਲ੍ਹ ਟਾਇਰ ਬਦਲ ਕੇ ਫਿਰ ਚਲਾਤੀ ਸੀਗੀ ਮਸ਼ੀਨ। ਕੱਲ੍ਹ ਮਸ਼ੀਨ ਚੱਲੀ ਆ 3 ਵਜੇ, ਅੱਜ ਟਾਈਮ ਹੋ ਗਿਆ ਹੁਣ 12:30 ਦਾ। ਕੱਲ੍ਹ ਉਹਦੇ ਬਾਅਦ ਫਿਰ ਲਾਣੇਦਾਰ ਨੂੰ ਭੇਜਿਆ ਸੀਗਾ ਮੈਂ, ਫਿਰ ਉੱਧਰ ਹੀ ਅੱਡੇ ਤੇ ਹੀ ਰਹਿ ਗਿਆ ਸੀ। ਲਾਣੇਦਾਰ ਨੇ ਵੱਢੇ। ਕੱਲ੍ਹ ਮਸ਼ੀਨ ਆਈ ਆ 9:30 ਵਜੇ। ਵਧੀਆ ਕੰਮ ਹੋ ਗਿਆ ਫਿਰ ਵੀ, 3 ਵਜੇ ਤੋਂ 9:30 ਵਜੇ ਤੱਕ ਪੂਰਾ ਦਿਹਾੜੀ ਦਾ ਕੰਮ ਹੋ ਗਿਆ। ਲਵੇ ਲਵੇ ਦੀ ਮੰਨ ਲਾ ਵੀ ਏਜੰਟ ਨੇ ਓਨੇ ਕੁ ਖੇਤ ਲਵੇ ਲਵੇ ਫੜ ਲਏ, ਕਟਰ ਲਾਉਣ ਦੀ ਲੋੜ ਨਹੀਂ ਪਈ। ਅੱਜ ਵੀ ਹੁਣ ਵੱਢ ਕੇ ਆਏ ਆ, ਹੁਣ ਅੱਗੇ ਜਾ ਰਹੇ ਆ, ਕਟਰ ਪਿੱਛੇ ਪਾਇਆ ਵਾ, ਜਾ ਰਹੇ ਆ ਸੂਏ ਦੇ ਕੰਢੇ ਕੰਢੇ। ਕਈ ਵਾਰ ਤਾਂ ਇਹ ਤੋਂ ਵੀ ਰਸਤਾ ਤੰਗ ਆਉਂਦਾ, ਉੱਥੇ ਬਾਹਲੀ ਦਿੱਕਤ ਆਉਂਦੀ ਆ। ਆਹ ਤਾਂ ਚਲੋ ਫੇਰ ਵੀ ਮਸ਼ੀਨ ਵਧੀਆ ਜਾ ਰਹੀ ਆ। ਕਈ ਵਾਰ ਤਾਂ ਜਮਾਂ ਤੰਗ ਰਸਤੇ 'ਚ ਨੂੰ ਲੈ ਕੇ ਜਾਣੀ ਪੈਂਦੀ, ਕੀ ਕਰੀਏ, ਖੜਾ ਕੇ ਵੀ ਕੀ ਕਰਾਂਗੇ। ਹੁਣ ਤਾਂ ਤੰਗ ਰਸਤੇ ਵਾਲਾ ਹੀ ਰਹਿ ਗਏ, ਖੁੱਲ੍ਹੇ ਰਸਤੇ ਸਭ ਨਿਬੜ ਗਏ।
ਬਸ 5-7 ਦਿਨ ਦਾ ਕੰਮ ਹੋਰ ਆ। ਅੱਜ ਤਰੀਕ 4 ਨਹੀਂ, 3 ਤਰੀਕ ਹੋ ਗਈ ਅੱਜ। 3 ਹੋ ਗਈ, ਪਤਾ ਨਹੀਂ 4 ਹੋ ਗਈ, 3 ਹੋ ਗਈ, ਹਾਂ 3 ਤਰੀਕ ਹੋ ਗਈ। ਬਸ 5-7 ਦਿਨ ਦਾ ਕੰਮ ਹੋ ਗਈ, 10 ਤਰੀਕ ਤੱਕ ਵਿਹਲੇ ਹੋ ਜਾਵਾਂਗੇ ਜਮਾਂ। ਆਪਣਾ ਬਾਈ ਉਰੇ ਜਿੰਨਾ ਐਮਪੀ ਦਾ ਸੀਜ਼ਨ ਲਾਇਆ ਸੀ ਪਿਛਲੀ ਵਾਰ, ਉਨਾ ਹੀ ਉਰੇ ਲੱਗ ਗਿਆ ਆਪਣਾ। ਉਹਦੇ ਰੇਟ ਨੇ ਕੰਮ ਲੈ ਜਾਣਾ ਦੱਬ ਕੇ, ਉੱਥੇ ਨਾਲੋਂ ਡੂਢਾ ਕੰਮ ਹੋ ਜਾਣਾ ਆਪਣਾ। ਕਿਰਪਾ ਮਾਲਕ ਦੀ। ਪਹਿਲਾਂ ਤਾਂ ਇਹਦੀ ਵੀ ਚਲੋ ਦੇਖੀ ਜਾਊ ਵਾਧਾ ਘਾਟਾ, ਪਰ ਅੱਜ ਹਿਸਾਬ ਜਿਹਾ ਲਾਇਆ ਸੀ ਕਿੱਲੇ ਕੁੱਲੇ ਜੋੜੇ ਦੀ, ਵਧੀਆ ਹੋ ਗਿਆ ਕੰਮ, ਕਿਰਪਾ ਮਾਲਕ ਦੀ। ਓਕੇ ਰਿਪੋਰਟਾਂ ਐਨ। ਹੁਣ ਅੱਗੇ ਖੇਤ ਚਲਾਉਣੀ ਆ ਜਾ ਕੇ। ਉਰੇ ਬਸ ਆਹੀ ਚੱਕਰ ਆ, ਕੀਲਾ ਵੱਢ ਲਓ, ਪਾ ਲਓ ਕਟਰ, ਲਾ ਲਓ ਕਟਰ, ਪਾ ਲਓ ਕਟਰ, ਲਾ ਲਓ ਕਟਰ। ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ 6 ਵੱਜ ਗਏ। ਮੌਸਮ ਹੋ ਗਿਆ ਬਿਲਕੁਲ ਖਰਾਬ, ਮੀਂਹ ਆ ਗਿਆ, ਕੱਪੜੇ ਗਿੱਲੇ ਹੋ ਗਏ। ਲਓ ਜਵੀ ਵੱਢ ਕੇ ਹਟਿਆ, ਜਮਾਂ ਹੌਲੀ ਹੌਲੀ ਵੱਢੀ ਆ, ਗਿੱਲੀ ਹੋ ਗਈ ਮਤਲਬ ਸਾਰੀ ਉਹ। ਆ ਵੀਡੀਓ ਬਣਾਉਣ ਦੇ ਚੱਕਰ 'ਚ ਕਟਰ ਇੱਕ ਸਾਈਡ ਤੇ ਲੰਘ ਗਿਆ। ਮੌਸਮ ਹੋ ਗਿਆ ਖਰਾਬ, ਰਾਤ ਦਾ ਦੱਸਿਆ ਵਾ ਮੀਂਹ ਪੂਰਾ, ਦੇਖਦੇ ਆ ਕਿਵੇਂ ਗੱਲਬਾਤ ਹੁੰਦੀ ਆ। ਤਾਂ ਮਸ਼ੀਨ ਵੀ ਤੁਰਨ ਤੇ ਹਟ ਗਈ ਸੀ। ਫਰੰਟ ਔਗਰ ਨੂੰ ਮਾਲ ਚੈਨ ਬਾਹਰ ਨੂੰ ਸਿੱਟਣ ਲੱਗ ਗਈ ਗਿੱਲਾ ਹੋਣ ਕਰਕੇ। ਵਾਹ, ਹੁਣ ਆ ਕੱਟ ਕੇ ਦਾਣੇ ਇਹਦੇ ਚੱਲਦੇ ਆ ਅੱਡੇ ਤੇ। ਲਾਣੇਦਾਰ ਦਾ ਆਇਆ ਸੀ ਫੋਨ, ਮੈਂ ਮੀਂਹ ਤਾਂ ਪੈਂਦਾ, ਹੁਣ ਕਿੱਥੇ ਚਲਾਉਣੀ ਇਹਨਾਂ ਨੇ। ਕਮਰੇ 'ਚ ਪਾਇਆ ਨਾ ਹੱਥ, ਤਾਰ ਪੱਤਰੀ ਲੈ ਕੇ ਤਾਂ ਆਏ ਸੀ ਹੁਣ। ਕਿਤਨਾ ਦੋ ਫੇਰ ਇਹ ਪੁੱਛਣਾ ਕਾਹਤੇ ਆ?
ਰੁਕ ਜਾ। ਇਹੋ ਜਿਹੇ ਕੰਮ ਇਹਨਾਂ ਨੇ ਮੈਨੂੰ ਕਹਿੰਦਾ ਸ਼ੈੱਡ 'ਚ ਤਾਰ, ਸ਼ੈੱਡ ਦੇ ਵਿੱਚ ਦਾਣੇ ਕੱਢ ਦੇ ਵੀ ਐਂ ਟੇਢੀ ਟੂਢੀ ਕਰ ਲੈ ਕਹਿੰਦਾ ਮਸ਼ੀਨ। ਦੱਸ ਕਿਆ ਯਾਰ, ਵੀਡੀਓ ਬਣਾਉਣੀ ਭੁੱਲ ਗਿਆ ਮੈਂ, ਐਕਸ਼ਨ ਕਰਦਾ ਸੀ। ਆਇਓ ਰੱਬਾ, ਇਹਨਾਂ ਦਾ ਵੀ ਔਖਾ ਹੀ ਆ ਯਾਰ। ਦੱਸ, ਅੰਦਰ ਢੋਲ 'ਚ ਪਾ ਦਿੰਦੇ ਆ, ਬਾਹਲਾ ਔਖਾ। ਟੈਂਕ ਪੂਰਾ ਭਰ ਗਿਆ। ਇਹ 1.5 ਕਿੱਲਾ ਕਹਿੰਦਾ ਸੀ, ਦੋ ਨਿਕਲੇ ਆ ਇਹਨਾਂ ਦਾ ਬਸ ਆਹੀ ਉਰੇ। ਬਾਹਲਾ ਔਖਾ, ਰੱਬ ਤਾਂ ਹੀ ਇਹਨਾਂ ਦੀ ਵੀ ਘਟਾ ਦਿੰਦਾ ਜਿਹੜੇ ਐਂ ਕਹਿੰਦੇ ਆ, ਜਿਹੜਾ ਜ਼ਮੀਨ ਘੱਟ ਦੱਸਣ ਲੱਗ ਜਾਂਦੇ ਆ। ਦੱਸ। ਆਹੀ ਰੱਬ ਤੁਹਾਡੇ ਉਹੀ ਚਪੇੜ। ਓ ਉਰਾਂ ਕਰ ਲੋ, ਓਏ ਇਧਰ ਕਰ। ਔਰ ਕਰੋ ਓਏ, ਔਰ ਕਰੋ ਇੱਧਰ, ਔਰ ਕਰੋ। ਅਰੇ ਟੈਂਕ ਭਰਿਆ ਵਾ, ਤੁਹਾਨੂੰ ਦਿਖਦਾ ਨਹੀਂ? ਇਹਨਾਂ ਨੂੰ ਬੱਕਰੀ ਵਾਂਗੂ ਮੀਂਹ ਬਹੁਤ ਲੱਗਦਾ। ਸਾਲੇ ਉਹ ਉੱਥੇ ਮੈਂ ਮਸ਼ੀਨ ਚਲਾ ਰਿਹਾ, ਦਰਖਤ ਹੇਠਾਂ ਬੈਠੇ ਤਰਪਾਲ ਲਈ, ਵਿੱਚੇ ਏਜੰਟ, ਵਿੱਚੇ ਖੇਤ ਵਾਲੇ। ਬਾਈ ਏਜੰਟ ਕਹਿੰਦਾ ਵੱਢਣੀ ਆ, ਮੈਂ ਵੱਢ ਦਿੰਦੇ ਆ, ਚੀਕ ਨਾ ਮਾਰੀਂ ਵੀ ਨੁਕਸਾਨ ਪਊਗਾ। ਹੁਣ ਬਹੁਤ ਜਾਣੀ ਕਿ ਕੱਦਾ ਹੋ ਗਏ, 10 ਮਿੰਟ, 20 ਮਿੰਟ, ਵੀ 10 ਮਿੰਟ ਵਾਂਗ ਹੋ ਗਏ ਜਦੋਂ 2 ਕਿੱਲਿਆਂ ਦੇ ਕੱਟ ਲਾਇਆ ਕੇ ਜੱਦੀਆਂ ਬਰੀਕ ਬਰੀਕ ਕਿਣੀਆਂ ਪੈ ਰਹੀਆਂ, ਹੁਣ ਤੱਕ ਪੈ ਰਹੀਆਂ। ਮਤਲਬ ਵੀ ਹੁਣ ਜਦ ਐਂਡ ਵਾਲੇ ਦੋ ਘੇਰੇ, ਦੋ ਗੇੜੇ ਲਾਏ ਆ, ਜਮਾਂ ਹੌਲੀ ਹੌਲੀ ਮਸ਼ੀਨ ਮਤਲਬ ਵੀ ਲੋਡ ਲੈਣ ਲੱਗ ਗਈ ਸੀ, ਮਾਲ ਗਿੱਲਾ ਹੋ ਗਿਆ ਸਾਰਾ ਹੀ ਲਾਹਣ। ਕਹਿੰਦਾ ਵੱਢਣੇ ਆ, ਮੈਂ ਵੀ ਵੱਢ ਦਿੰਦੇ ਆ, ਚੀਕ ਨਾ ਮਾਰਿਓ ਵੀ ਟੈਂਕ 'ਚ ਕੁਝ ਨਹੀਂ ਹੋਣਾ, ਪਿੱਛੇ ਹੀ ਜਾਊ ਮਾਲ, ਸਲਾਬਾ ਹੋ ਗਿਆ। ਮੈਂ ਵੀ ਦੇਖਣਾ ਦੇਖਣਾ, ਮੈਨੂੰ ਕੋਈ ਚੱਕਰ ਨਹੀਂ। ਕਹਿੰਦਾ ਚੱਲ ਸਵੇਰੇ ਦੇਖਾਂਗੇ ਹੁਣ। ਇਹੋ ਜਿਹੇ ਕੰਮ ਨੇ ਇਹਨਾਂ ਦੇ ਯਾਰ। ਮੈਂ ਵੀ ਮੈਨੂੰ ਕਿਆ ਚੱਕਰ ਹੈ, ਮੈਂ ਤਾਂ ਵੱਢ ਦੂੰਗਾ, ਤਾਂ 6 ਵਜੇ ਆ, ਮੈਨੂੰ ਕਿਆ ਚੱਕਰ ਹੈ, ਮੈਂ ਤਾਂ ਵਧੀਆ ਅੱਜ ਤਾਂ ਕਿੱਲੇ ਹੀ ਲਿਖਣੇ ਆ। ਕਹਿੰਦਾ ਨਹੀਂ ਫਿਰ ਨੁਕਸਾਨ ਹੋਊਗਾ। ਮੈਂ ਤਾਂ ਕੋਈ ਪਹਿਲਾਂ ਹੀ ਕਹਿਣਾ ਵੀ ਭਾਈ ਨੁਕਸਾਨ ਹੋਊਗਾ। ਕਹਿੰਦਾ ਆਪ ਕਹਿੰਦਾ ਦੇਖ ਲੈ ਟਰਾਈ ਕਰਕੇ। ਮੈਂ ਟਰਾਈ ਟਰੂਈ ਨਹੀਂ, ਫਿਰ ਤਾਂ ਪੂਰਾ ਵੱਢੂੰਗਾ ਮੈਂ, ਟਰਾਈ ਟਰੂਈ ਨਹੀਂ ਮੈਂ ਕਰਨੀ। ਬਾਅਦ ਚ ਕਿਤੇ ਕਹੋ ਗੇੜਾ ਲਵਾ ਕੇ ਮਸ਼ੀਨ ਕੱਢ ਲਾ, ਮੈਂ ਫੇਰ ਫੂਰ ਨਹੀਂ, ਫਿਰ ਤਾਂ ਮੈਂ ਵੱਢ ਕੇ ਕੱਢੂੰਗਾ। ਕਹਿੰਦਾ ਚੱਲ ਫਿਰ ਸਵੇਰੇ। ਆਹ ਤੁਸੀਂ ਕਟਰ ਦਾ ਹਿਸਾਬ ਲਾ ਰਹੇ ਆ, ਗਿੱਲਾ ਹੋ ਗਿਆ ਸਾਰਾ ਹੀ।
ਜ਼ਿਆਦਾ ਵੀ ਨਹੀਂ ਪਿਆ, ਜਾਣੀ ਕਿ ਫੇਰ ਵੀ ਹੁਣ ਜਾਣੀ ਕਿ ਮਸ਼ੀਨ ਚੱਲਣੀ ਨਹੀਂ ਹੈ ਇੰਨਾ ਕਾ। ਉਹ ਮਸ਼ੀਨ ਧੁੱਪ ਲੱਗੂਗੀ ਮਸ਼ੀਨ ਨੂੰ ਕਹਤਾ, ਕਣਕ ਨੂੰ ਧੁੱਪ ਲੱਗੂ ਮਾੜੀ ਮੋਟੀ ਕੱਲ੍ਹ ਦੀ। ਰਾਤ ਨੂੰ ਜੇ ਨਾ ਪਿਆ ਤਾਂ, ਰਾਤ ਦਾ ਮੀਂਹ ਦੱਸਿਆ ਵਾ, ਬਾਕੀ ਦੇਖਦੇ ਹਾਂ, ਮਾਲਕ ਕਰੂ ਕਿਰਪਾ, ਜੋ ਮਾਲਕ ਨੂੰ ਮਨਜ਼ੂਰ। ਆਪਾਂ ਨੂੰ ਆਪਣਾ, ਮਾਲਕ ਨੂੰ ਸਭ ਦਾ ਫਿਕਰ ਆ ਬਾਈ, ਉਹਨੇ ਆਪਣੇ ਹਿਸਾਬ ਨਾਲ ਆਪੇ ਕਲਾ ਵਰਤਾਉਣੀ ਆ। ਆਪਾਂ ਕੌਣ? ਆਪਾਂ ਤਾਂ ਆਰਾਮ ਕੇ, ਆਪਾਂ ਤਾਂ ਆਪਣੇ ਫਾਇਦੇ ਬਾਰੇ ਸੋਚੀ ਜਾਵਾਂਗੇ। ਮਾਲਕ ਨੂੰ ਸਭ ਦੇਖਣਾ, ਵਾਧਾ ਘਾਟਾ ਸਾਰਿਆਂ ਦੇ। ਦੇਖਦੇ ਹਾਂ, ਜੇ ਜ਼ਿਆਦਾ ਪੈ ਗਿਆ ਮੀਂਹ ਫਿਰ ਕੀ ਕਹਿ ਸਕਦੇ ਆ, ਰੁਕਣਾ ਹੀ ਪੈਣਾ। ਜਾਂਦੇ ਤਾਂ ਹੈ ਨਹੀਂ ਜਦ ਤੱਕ ਏਜੰਟ ਨਹੀਂ ਹੱਥ ਖੜੇ ਕਰਦਾ ਬਾਈ। ਅੱਜ ਬਾਈ ਆਪਾਂ ਨੂੰ ਫੋਨ ਆਇਆ ਸੀ MP ਤੋਂ, ਆਪਣੇ ਸੱਜਣ ਮਿੱਤਰਾਂ ਦਾ ਹੀ। ਉਹਨਾਂ ਨੇ ਆਪਣੇ ਤੇ ਉਹਨਾਂ ਦਾ ਬਸ 50 ਕਿੱਲਾ, ਉਹਨਾਂ ਦੇ ਕਿੱਲੇ ਜ਼ਿਆਦਾ ਵੱਢੇ ਹੋਏ ਆ ਬਸ। ਉਹਨਾਂ ਨੇ ਵੀ ਜਦੇ ਮਸ਼ੀਨ ਚਲਾਈ ਤੀ ਜਾ ਕੇ, ਯਾਰ ਆਪਾਂ ਨੇ ਉਰੇ ਉੱਥੇ ਤੋਂ ਆ ਕੇ ਉਰੇ ਚਲਾਈ ਆ। ਆਪਣਾ ਫਿਰ ਉਹੀ ਰੇਟ ਨੇ ਲੈ ਜਾਣਾ ਕੰਮ ਦੱਬ ਕੇ। ਜੇ ਉਹਨਾਂ ਨੇ 50 ਕਿੱਲੇ ਵੱਧ ਵੱਢੇ ਵੇ ਆ ਤਾਂ ਆਪਣਾ ਫਿਰ ਰੇਟ ਵੀ ਵੱਧ ਆ ਉਰੇ। ਮਤਲਬ ਵੀ ਆਪਾਂ MP ਵਾਲਿਆਂ ਦੇ ਬਰਾਬਰ ਚੱਲ ਰਹੇ ਆ। ਮਾਲਕ ਦੀ ਕਿਰਪਾ। ਸਾਰੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਮਸ਼ੀਨ ਗਲਤ ਕਰ ਲਿਆ ਕੰਮ, ਵੀ ਕਰਨਾਟਕਾ ਖੜਾ ਲਈ ਕਣਕ ਵੱਢਣ, ਉੱਥੇ ਗਿਆ ਆ ਉਹ ਆ। ਪਤਾ ਲੱਗੇ ਜਾਂਦਾ ਬਾਈ, ਬੰਦਾ ਚਲੋ ਮੂੰਹ ਤੇ ਨਹੀਂ ਕਹਿੰਦਾ, ਗੱਲ ਆਪਣੇ ਕੋਲੋਂ ਦੋ ਤਿੰਨ ਜਣਿਆਂ ਦੀ ਪਹੁੰਚੀ ਆ ਵੀ ਉਹਨਾਂ ਨੇ ਤਾਂ ਉਂਝੋਂ ਮਸ਼ੀਨ ਖੜਾ ਲਈ ਉੱਥੇ, ਉੱਥੇ ਕਿਆ ਕੁਛ ਵੀ ਨਹੀਂ। ਮਾਲਕ ਦੀ ਕਿਰਪਾ ਨਾਲ ਬਾਈ ਆਪਣਾ ਤੁਹਾਨੂੰ ਮੈਂ ਦੱਸਦਾ ਵੀ MP ਵਾਲੇ ਬੰਦਿਆਂ ਦੇ 50 ਕਿੱਲੇ ਵੱਧ ਹੈ ਆਪਣੇ ਨਾਲੋਂ, ਆਪਣੇ 50 ਕਿੱਲੇ ਘੱਟ ਆ, ਆਪਣਾ ਰੇਟ ਜਾਂ ਵੱਧ ਆ ਉਹਨਾਂ ਨਾਲੋਂ। ਰੇਟ ਦਾ ਫਰਕ ਹੈਗਾ 700-800 ਦਾ, ਲਾ ਲਓ ਹਿਸਾਬ ਹੁਣ। ਆਪਾਂ ਤਾਂ ਫੇਰ ਉਹਨਾਂ ਨਾਲੋਂ ਮੂਹਰੇ ਆ। ਹਜੇ 5-7 ਦਿਨ ਆਪਾਂ ਹੋਰ ਨਹੀਂ ਛੱਡਦੇ। ਹੁਣ ਉੱਥੇ ਪਿੰਡ 'ਚ ਟਰਾਲਾ ਕੱਢਿਆ ਵਾ, ਟਰਾਲਾ ਹੁਣ ਏਜੰਟ ਪਹਿਲਾਂ ਪੈਸੇ ਫੜ ਕੇ ਲਿਆਉਣਾ ਵੀ ਫੇਰ ਚੱਲਦੇ ਆ। ਮਸ਼ੀਨ ਲਾਉਣੇ ਸਾਈਡ ਤੇ, ਚਾਹ ਚੂਹ ਪੀਂਦੇ ਆ, ਫੇਰ ਚੱਲਦੇ ਆ ਅੱਡੇ ਤੇ। ਸਾਫ ਸੂਫ ਤਾਂ ਹੁਣ ਹੋਣੀ ਨਹੀਂ, ਗਿੱਲੀ ਹੋ ਗਈ ਸਾਰੀ, ਕੱਲ੍ਹ ਨੂੰ ਦੇਖਾਂਗੇ ਧੁੱਪ ਲੱਗੇ ਤੋਂ। ਹੁਣ ਆਏ ਉਹ ਖੜਾ ਦੇਣੀ ਆ ਲਿਜਾ ਕੇ, ਕੈਬਨ ਸਾਫ ਕਰ ਦੇਣਾ ਕੱਪੜੇ ਨਾਲ ਬਸ, ਹਵਾ ਤਾਂ ਹੁਣ ਵੱਜਣੀ ਨਹੀਂ ਹੈ। ਉਹ ਜੀ ਅੱਡੇ ਤੇ ਪਹੁੰਚ ਗਏ, ਮਸ਼ੀਨ ਖੜਾਤੀ ਤੇ ਅੱਜ ਲਾਤੀ ਇੱਧਰ। ਮੀਂਹ ਮੂੰਹ ਦਾ ਪਤਾ ਨਹੀਂ, ਮੌਸਮ ਹੋਇਆ ਵਾ ਜ਼ਿਆਦਾ ਖਰਾਬ। ਉੱਧਰ ਕੋਈ ਆਇਆ ਵਾ ਦੁੱਧ ਦੇਣ, ਦੁੱਧ ਲਾਇਆ ਵਾ, ਉਹ ਫੜਾਉਣਾ, ਗੱਲਾਂ ਬਾਤਾਂ ਚੱਲ ਰਹੀਆਂ ਲਾਣੇਦਾਰ ਨਾਲ। ਕੀ ਕੈਬਨ ਮਾੜਾ ਮੋਟਾ ਕੱਪੜਾ ਮਾਰਤਾ ਵਾ, ਹੂੰ ਤਾਂ ਗਰਦਾ ਜੰਮਿਆ ਵਾ ਉਹਦੇ ਪਰ।
ਤੇ ਠੀਕ ਆ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਵਿੱਚ ਟਾਈਮ ਕੱਢ ਕੇ ਆਪਣਾ ਜ਼ਰੂਰੀ। ਹੋਰ ਨਵੀਂ ਵੀਡੀਓ 'ਚ ਤਾਂ ਲਾਈਟ ਲੂਟ ਵੀ ਰੱਬ ਰੱਖਾ ਯਾਰ, ਨਵੇੜੀਏ ਕੰਮ ਰੋਟੀ ਰੂਟੀ ਦਾ ਜਾ ਕੇ। 6:30 ਹੋ ਗਏ, 6:30 6:45 ਹੋ ਗਏ ਹੋਣੇ ਆ, ਇੰਨਾ ਕੁ ਟਾਈਮ ਹੋ ਗਿਆ ਹੋਊ। ਮਿਲਦੇ ਹਾਂ ਜੀ, ਠੀਕ ਆ, ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ।